ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸ਼ਹਿਰ ਰਾਏਕੋਟ, ਤਹਿਸੀਲ ਵੀ ਰਾਏਕੋਟ ਆ ਬਾਈ ਹੋਰਾਂ ਦੀ, ਜ਼ਿਲ੍ਹਾ ਲੱਗਦਾ ਸੱਜਣੋ ਲੁਧਿਆਣਾ। ਕੰਮ ਹੈਗਾ ਵਪਾਰ ਦਾ, ਨਾਲ ਨਾਲ ਮੇਰਾ ਖਿਆਲ ਆ ਡੈਰੀ ਦਾ ਕੰਮ ਵੀ ਆ ਬਾਈਆਂ ਦਾ। ਤੇ ਜਿਹੜੇ ਵੀਡੀਓ ਦੇ ਵਿੱਚ ਰੇਟ ਕਰਾਵਾਂਗੇ ਜਾਨਵਰਾਂ ਦੇ, ਬਿਲਕੁਲ ਜਾਇਜ਼ ਰੇਟ ਹੋਣਗੇ, ਖਿੱਚਵੇਂ ਰੇਟ ਹੋਣਗੇ। ਤੇ ਇਹਨਾਂ 'ਚ ਜੇ ਆਪਾਂ ਗੱਲਬਾਤ ਕਰ ਲਈਏ, ਦੋ ਜਾਨਵਰ ਹੈਗੇ ਨੇ ਤਾਜੇ ਸੂਏ, ਗਾਂ ਵੀ ਗੱਭਣਾ ਤੇ ਇੱਕ ਵੱਡੀ ਝੋਟੀ ਗੱਭਣਾ। ਉਹ ਕੱਢਦੀ ਆ ਵੀਹ ਪੱਚੀ ਦਿਨ, ਗਾਂ ਕੱਢਦੀ ਆ ਪੰਜ ਤੋਂ ਸੱਤ ਦਿਨ। ਤੇ ਬਾਕੀ ਜਿਹੜੇ ਰੇਟ ਨੇ ਗੱਲਬਾਤ ਕਰੀ ਆ ਬਾਈ ਨਾਲ, ਰੇਟ ਬਾਈ ਦੇ ਬਿਲਕੁਲ ਜੈਨੂਅਨ ਨੇ। ਤੇ ਬਾਕੀ ਆ ਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਖੋਲ ਕੇ ਤੋੜ ਕੇ ਵਿਖਾਵਾਂਗੇ, ਕੱਲੇ ਕੱਲੇ ਦਾ ਜਿਹੜਾ ਰੇਟ ਆ, ਰੇਟ ਵੀ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਫਿਰ, ਹੋਰ ਕੀ ਹਾਲ ਆ?
ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਵੀਡੀਓ ਆਪਣੀ ਪਹਿਲੀ ਆ ਹਨਾ?
ਹਾਂਜੀ, ਪਹਿਲੀ ਵਾਰ ਜੀ।
ਉਹ ਰੂਟੀਨ 'ਚ ਕਰਦੇ ਆ ਕੰਮ ਵਪਾਰ ਦਾ?
ਹਾਂਜੀ, ਵਪਾਰ ਦਾ ਜੀ।
ਠੀਕ ਹੈ ਗੱਲ। ਇੱਥੇ ਆਪਾਂ ਫਿਰ ਲੀਟਰਾਂ 'ਚ ਤੋਲਦੇ ਹੁੰਦੇ ਦੁੱਧ ਕਿ ਕੰਡੇ ਤੇ?
ਹਾਂਜੀ ਵੀਰੇ, ਲੀਟਰਾਂ 'ਚ ਵੀ ਤੋਲਦੇ ਆ, ਕੰਡੇ ਤੇ ਵੀ ਤੋਲਦੇ ਆ।
ਕੰਡੇ ਤੇ ਵੀ ਚੱਲਦਾ ਕੰਮ।
ਹਾਂਜੀ।
ਰੇਟ ਕੀ ਆ ਫਿਰ ਉਹਦੇ ਦੁੱਧ ਦਾ ਰਾਏਕੋਟ?
ਰੇਟ ਤੇ ਵੀਰੇ ਸੱਤਰ ਰੁਪਈਏ ਮੱਝ ਦਾ ਜਾਂਦਾ, ਪੰਜਾਹ ਰੁਪਈਏ ਗਾਂ ਦਾ ਜਾਂਦਾ।
ਠੀਕ ਆ। ਬਚਦਾ ਕੁਛ ਡੈਰੀ 'ਚੋਂ?
ਹਾਂ, ਡੇਅਰੀ 'ਚ ਬਚਦਾ ਵੀਰੇ।
ਕਈ ਸੱਜਣ ਮਾਂ ਕਹਿੰਦੇ ਨੇ ਡੈਰੀ 'ਚੋਂ ਕੁਛ ਬਚਦਾ ਹੀ ਨਹੀਂ।
ਨਹੀਂ ਨਹੀਂ ਬਚਦਾ ਵੀਰੇ।
ਆ ਡੈਰੀ 'ਚੋਂ ਬਚਦਾ ਤਾਂ ਹੈਗਾ, ਪਰ ਬਚਦਾ ਤਾਂ ਸੱਜਣੋ ਜੇ ਮਾਲਕ ਨਾਲ ਕੰਮ ਕਰੂਗਾ ਹਨਾ।
ਬਸ ਸਭ ਤੋਂ ਵੱਡੀ ਗੱਲ ਹੈ ਜੀ।
ਹਾਂ, ਜੇ ਮਾਲਕ ਕੰਮ ਨਾਲ ਕਰੂਗਾ ਤਾਂ ਬਚਤ ਹੋਊਗੀ। ਜੇ ਆਪਾਂ ਕਹੀਏ ਮਜ਼ਦੂਰਾਂ ਦੇ ਸਿਰ ਤੇ ਛੱਡ ਕੇ, ਉੱਥੇ ਕੋਈ ਬਚਤ ਨਹੀਂ ਹੁੰਦੀ। ਉੱਥੇ ਚਾਹੇ ਤੁਸੀਂ ਸੌ ਮਜ਼ਦੂਰ ਛੱਡ ਦਿਓ ਬਾਈ ਹਨਾ,
ਬਸ ਜੀ, ਉੱਥੇ ਆਪ ਤੋਂ ਬਗੈਰ ਜੀ ਕੁਛ ਹੁੰਦਾ ਹੀ ਨਹੀਂ, ਪਹਿਲੀ ਗੱਲ ਆ ਬੰਦਾ।
ਆਪਦੇ ਮਰੇ ਬਿਨਾਂ ਸਵਰਗ ਨਹੀਂ ਦੇਖਿਆ ਜਾਂਦਾ ਕਹਿੰਦੇ।
ਬਸ।
ਆ ਦੇਖਭਾਲ ਬਿਨਾਂ ਔਖਾ ਕੰਮ ਆ।
ਹਾਂ ਜੀ,
ਮੱਝ ਤੂੰ ਕਰ ਲਈਏ ਸ਼ੁਰੂ।
ਇਹ ਤੋਂ ਕਰ ਲਓ ਜੀ।
ਆ ਯਾਰ ਅੱਜ ਤੋਰ ਦੇ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਸੂਆ ਹੈਗਾ ਤੀਜਾ ਵੀਰੇ ਇਹਦਾ।
ਸੂਆ ਤੀਜਾ। ਸੂਈ ਕਿੰਨੇ ਕੁ ਦਿਨ ਦੀ ਆ?
ਸੂਏ ਨੂੰ ਹੋ ਗਿਆ ਜਿਹਨੂੰ ਦਸ ਦਿਨ ਵੀਰੇ।
ਹਾਂ, ਇੱਕ ਗੱਲ ਤੁਹਾਨੂੰ ਸ਼ੁਰੂ ਚ ਹੀ ਦੱਸ ਦੇਣਾ, ਸਮਾਂ ਜਿਹੜਾ ਚਵਾਈ ਦਾ ਘੱਟੋ ਘੱਟ ਹਜੇ ਪੰਜ ਸੱਤ ਘੰਟੇ ਪਏ ਨੇ, ਕਿਉਂਕਿ ਰੇਡ ਬਾਈ ਤੇ ਅਚਾਨਕ ਮਾਰੀ ਆ ਆਪਾਂ ਨੇ। ਚਵਾਈ ਕਿਸੇ ਵੀ ਜਾਨਵਰ ਦੀ ਨਹੀਂ ਰੋਕੀ ਹੋਈ, ਚਵਾਈ ਸਾਰਿਆਂ ਦੀ ਹੋਈ ਹੋਈ ਆ। ਬੱਚਾ ਕੀ ਆ ਬਾਈ ਨਾਲ ਇਹਦੇ?
ਬੱਚਾ ਵੀਰੇ ਕੱਟਾ ਇਹਦੇ ਮਗਰ।
ਆ ਨਾਲ ਇਹਦੇ ਹੈਗਾ ਮੇਲ ਕਾਫ, ਉਹ ਵੀ ਖੜਾ ਮੂਹਰੇ, ਆਪਾਂ ਉਹ ਵੀ ਦਿਖਾ ਦਾਂਗੇ। ਸੂਆ ਹੈਗਾ ਦਸਾਂ ਦਿਨਾਂ ਦਾ।
ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਲੈ ਕੇ ਜਾਈਂ।
ਤੇ ਦੁੱਧ ਬਾਈ ਹੁਣ ਕਿੰਨਾ ਕੁ ਤਿਆਰ ਆ?
ਜਾਂ ਮੈਂ ਤੈਨੂੰ ਸਮਝਾਇਆ, ਦੁੱਧ ਹੁਣ ਹੋਊ ਇਹਦੇ ਕੋਲੇ ਵੀਰੇ ਨੌ ਕਿਲੋ ਸਹੀ, ਸੂਈ ਨੂੰ ਅੱਜ ਦਸਵਾਂ ਦਿਨ ਆ ਇਹਨੂੰ।
ਇਹ ਨੌ ਲੀਟਰ ਹੈ ਕਿ ਕਿਲੋ?
ਨੌ ਲੀਟਰ ਆ ਵੀਰੇ।
ਨੌ ਲੀਟਰ।
ਹਾਂ ਵੀਰੇ।
ਆ ਨੌ ਕੁ ਲੀਟਰ ਬਾਈ ਕਹਿੰਦਾ ਦੁੱਧ ਆ, ਤੇ ਲੀਟਰ ਦੋ ਲੀਟਰ ਹੋਰ ਕਰੂ ਆਪਾਂ।
ਨਹੀਂ ਵੀਰੇ, ਆਪਾਂ ਕਰੂਗੀ ਵੀਰੇ ਦੁੱਧ ਤਾਂ ਕਰ ਜਾਣਾ ਨੇ, ਦੁੱਧ ਤਾਂ ਗਿਆਰਾਂ ਬਾਰਾਂ ਕਿਲੋ ਕਰਦਾ, ਸੂਈ ਨੂੰ ਵੀ ਅੱਜ ਦਸਵਾਂ ਦਿਨ ਹੀ ਹੋਇਆ ਵੀਰੇ ਇਹਨੂੰ।
ਠੀਕ ਆ ਜੀ।
ਹਾਂ, ਦੁੱਧ ਤਾਂ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਕਰੂਗੀ ਇਹ।
ਆ ਦਿਨ ਇਹਨੂੰ ਬਾਈ ਨੇ ਜਿਵੇਂ ਦੱਸਿਆ ਵੀ ਨੌਵਾਂ ਦਸਵਾਂ ਹੋਇਆ ਸੂਈ ਨੂੰ, ਚਵਾਈ ਇਹਦੀ ਹੋਈ ਹੋਈ ਆ ਥੱਲਿਓਂ, ਤਾਂ ਕਰਕੇ ਸਾਫ਼ ਆ ਝੋਟੀ ਬਿਲਕੁਲ। ਨਾਲ ਇਹਦੇ ਮੇਲ ਕਾਫ ਆ। ਚਵਾਈ ਦੀ ਬਾਈ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਆ ਵੀਰੇ, ਇਹਨੂੰ ਝਾਕ ਤੁਹਾਡਾ ਇਹਦਾ ਗੁੱਠੇ ਵਰਗੀ ਮੋਟੀ ਮੋਟੀ।
ਬਾਕੀ ਇਹਦਾ ਥਣ ਥੁਣ ਵੀ ਦੱਸਦਾ ਹੋਊਗਾ। ਚਵਾਈ ਦਾ ਬਾਈ ਕਹਿੰਦਾ ਧਰਤੀ 'ਚ ਮੋਗੇ ਕਰਨ ਵਾਲਾ ਸਿਸਟਮ ਆ ਨਾ।
ਉਹੀ ਸਿਸਟਮ ਆ।
ਚਵਾਈ ਦੀ ਵੀ ਚੰਗੀ ਆ, ਤੇ ਜਿਹੜੀ ਮੇਨ ਗੱਲ ਆ, ਠੰਡੀ ਸੀਲ ਵੀ ਲੱਗਦੀ ਆ ਸੁਭਾਅ ਦੀ ਮੈਨੂੰ।
ਠੰਡੀ ਆ ਵੀਰੇ, ਉਹ ਨਹੀਂ ਹੈਗਾ।
ਸੁਭਾਅ ਦੀ ਵੀ ਠੰਡੀ ਸੀਲ ਹੈ। ਦੁੱਧ ਅੱਜ ਹੈਗਾ ਜਿਹੜਾ ਉਹ ਨੌ ਲੀਟਰ ਹੈ, ਪਰ ਕਿਲੋ ਦੋ ਕਿਲੋ ਬਾਈ ਕਹਿੰਦਾ ਵਧੂਗੀ, ਕਿਉਂਕਿ ਮੈਲੇ ਮੂਲੇ ਝੋਟੀ ਚੱਲੂਗੀ ਹਜੇ।
ਹੱਲੋ ਕੜ ਕੁੜ ਚੱਲਣਾ ਵੀਰੇ, ਹਲੇ ਵਧਣਾ ਵਾ ਇਹਨੇ।
ਆ ਕੜ ਕੁੜ ਚੱਲ ਕੇ ਵਧੂ। ਥੱਲਿਓਂ ਖਾਲੀ ਆ, ਸਾਫ਼ ਕਰੀ ਹੋਈ ਆ ਪਰ ਇਹਦੀ।
ਸਾਫ਼ ਕੀਤੀ ਹੋਈ ਆ, ਚੋਈ ਹੋਈ ਆ।
ਆ ਪੈਪ ਦਿਖਾ ਦੇ, ਆਹ ਪੈਪ ਦਿਖਾ ਦੇ ਦੁੱਧ ਵਾਲੀ, ਕਿਉਂਕਿ ਜਿਹੜੇ ਕਰੈਕਟਰ ਨੇ ਕਰੈਕਟਰ ਦਿਖਾ ਦੇ ਉਸਤਾਦ, ਥਣ ਥੱਪਾ ਦਿਖਾ ਦੇ ਝੋਟੀ ਦਾ, ਥਣ ਥੁਣ ਵੀ ਚੰਗਾ ਲੱਗਿਆ। ਪੈਸੇ ਦੇ ਕਿੰਨੇ ਕੁ ਲੈ ਲਾਂਗੇ ਬਾਈ?
ਪੈਸੇ ਮੁੱਲ ਜੋ ਮਰਜ਼ੀ ਕਰਾ ਲਈ ਯਾਰ ਵੀਰੇ, ਬਾਹਠ ਹਜ਼ਾਰ ਦੀ ਦੇ ਦਾਂਗੇ।
ਸਿਰਫ
ਹਾਂ, ਮੁੱਲ ਜੋ ਮਰਜ਼ੀ, ਭਾਵੇਂ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਬਾਹਠ ਹਜ਼ਾਰ ਦੀ ਦੇ ਦਾਂਗੇ।
ਇਹ ਝੋਟੀ ਬਾਈ ਕਹਿੰਦਾ ਦੇ ਦਾਂਗੇ ਸਿਰਫ ਬਾਹਠ ਹਜ਼ਾਰ ਰੁਪਏ ਦੀ, ਕੋਈ ਨਜਾਇਜ਼ ਮੁੱਲ ਨਹੀਂ ਕਰਿਆ ਜਿਵੇਂ ਜਨਤਾ ਕਰ ਲੈਂਦੀ ਅੱਸੀ ਪਚਾਸੀ ਵਾਲਾ ਸੀ ਨਾ।
ਬਸ ਅੱਸੀ ਪਚਾਸੀ ਉਹਦਾ ਕੋਈ ਫਾਇਦਾ ਹੀ ਨਹੀਂ ਹੈਗਾ ਯਾਰ, ਆਪਾਂ ਬੜਾ ਮਾੜਾ।
ਆ ਕੰਮ ਆ ਜ਼ਰੂਰ ਵਪਾਰ ਦਾ, ਪਰ ਬਾਈ ਕਹਿੰਦਾ ਕੰਮ ਆ ਜਿਹੜਾ ਕੰਮ ਕਰਦੇ ਆ ਥੋੜੇ ਮਾਰਜਨ ਤੇ, ਤੇ ਵਿੱਚ ਪਸ਼ੂ ਮੇਰਾ ਖਿਆਲ ਆ ਦੁੱਧ ਤੇ ਵੀ ਲਾ ਕੇ ਰੱਖਦਾ ਨਾ।
ਹਾਂਜੀ, ਦੁੱਧ ਤੇ ਵੀ ਹੈਗੇ। ਹਾਂ ਵੀਰੇ,
ਆ ਹੁਣ ਮਾਰਦੇ ਗਰੀ ਆ ਬੈਠ ਤੇ ਮਾਰਦੇ। ਕੱਦ ਵੱਡੇ ਦਾ ਤੁਸੀਂ ਮੱਝ ਦੇ ਨਾਲ ਖੜੀ ਦੀ ਦੇਖ ਲਓ, ਕੱਦ ਆ ਗਿਆ ਫੁੱਲ ਵੱਡਾ, ਤੋਰ ਦੇ ਖੋਲ ਕੇ।
ਬੈੜ
ਇਹਦਾ ਸੂਆ ਕਿਹੜਾ ਬਾਈ?
ਬੈੜੀ ਲੈ ਜਾ। ਇਹਦਾ ਹੈਗਾ ਦੂਜਾ ਸੂਆ ਵੀਰੇ,
ਇਹਦਾ ਦੂਜਾ ਸੂਆ, ਇਹ ਇੱਕ ਦਿਨ ਕੱਢਦੀ ਆ, ਇੱਕ ਹਫ਼ਤੇ ਦੀ ਕੱਚੀ ਆ, ਇੱਕ ਹਫ਼ਤੇ ਦੀ ਕੱਚੀ ਆ।
ਇਹ ਹਫਤਾ ਕੱਢਦੀ ਆ ਵੀਰੇ।
ਪਹਿਲਣ ਦਾ ਕੀ ਰਿਕਾਰਡ ਰਿਹਾ ਇਹਦਾ ਤਕਰੀਬਨ?
ਪਹਿਲਣ ਦਾ ਵੀਰੇ ਹੈਗਾ ਸਤਾਰਾਂ ਕਿਲੋ ਦਾ ਰਿਕਾਰਡ ਇਹਦਾ।
ਇੱਧਰਲੇ ਬੰਨੇ ਦਿਖਾ ਦੇ ਗਰੀ ਆ ਕੇ, ਇੱਥੋਂ ਦਿਖਾ ਦੇ ਸਮਾਰ ਕੇ। ਪਹਿਲਣ ਦਾ ਰਿਕਾਰਡ ਆ ਜਿਹੜਾ ਉਹ ਹੈਗਾ ਬਾਈ ਕਹਿੰਦਾ ਸਤਾਰਾਂ ਕਿਲੋ ਦਾ, ਸੂਆ ਸੂੰਦੀ ਆ ਦੂਜਾ ਤੇ ਦਿਨ ਕੱਢਦੀ ਆ ਪੰਜ ਸੱਤ। ਖੋਲਿਆ ਖੋਲਿਆ ਰਾਮੂ, ਖੋਲਿਆ ਰਾਜੂ, ਤੋਰ ਦੇ। ਮੈਂ ਇਹਨੂੰ ਇਹਨੂੰ ਚੋ ਆਪਣਾ ਗਾਂ ਨੂੰ ਸਮਾਰ ਕੇ ਨਾ ਆ ਗਈ ਥੋੜੀ ਕਰਾਓ ਸੰਗ ਚ ਬਈ ਹਨਾ, ਆ ਗਈ ਕਰਾਓ ਸੰਗ ਚ, ਗਰਮੀ ਸਰਦੀ ਚੱਲਣ ਵਾਲੀ ਆਈਟਮ ਆ।
ਹਾਂਜੀ, ਕ੍ਰਾਸ ਚ ਆ ਵੀਰੇ ਥੋੜੀ ਜਿਹੀ, ਪਿਓਰ ਚ ਨਹੀਂ ਹੈ, ਕ੍ਰਾਸ ਚ ਆ। ਹਾਂ, ਇਹਦਾ ਚਾਹੇ ਧੁੱਪੇ ਬੰਨੀ ਰੱਖੋ ਯਾਰ।
ਆਰਡਰ ਬਣਾਊਗੀ ਬਾਈ ਥੱਲਿਓਂ ਪੂਰਾ ਫੁੱਲ, ਕਿਉਂਕਿ ਅਗਲੇ ਬੰਨੇ ਨੇ ਆਰਡਰ ਫੁੱਲ ਬਣਾ ਲਿਆ ਤੇ ਹੁਣ ਬਾਈ ਆਉਂਦੀ ਆ ਪਛਾਣ ਵਾਲੇ ਬਲ ਜੇ ਕੱਢਦੀ ਹੈ ਨਾ।
ਹਾਂ, ਪਛਾਣ ਵਾਲੇ ਪਾਸੇ ਆਉਂਦੀ ਆ।
ਹੁਣ ਪਛਾਣ ਵਾਲੇ ਪਾਸੇ ਇੱਥੋਂ ਦਿਖਾ ਦੀ ਗਰੀ ਸਮਾਰ ਕੇ ਓਏ। ਆਰਡਰ ਬਣਾਊਗੀ ਪੂਰਾ ਡਬਲ, ਰੰਗ ਰੂਪ ਦੀ ਚੰਗੀ ਆ, ਕੱਦ ਵਿੱਡ ਵੀ ਚੰਗਾ, ਜੇ ਗੱਲਬਾਤ ਕਰ ਲਈਏ ਬੱਚੀ ਚ ਸੱਜਣੋਂ ਜਾਨ ਵੀ ਚੰਗੀ ਆ, ਕਿਉਂਕਿ ਜਿਹੜੇ ਜਾਨਵਰ ਦੇ ਵਿੱਚ ਜਾਨ ਆ ਦੁੱਧ ਵੀ ਉਸੇ ਨਹੀਂ ਕੱਢਣਾ। ਆਰਡਰ ਬਣਾਊਗੀ ਅੱਗੇ ਪਿੱਛੇ ਦਾ, ਕੱਦ ਕਾਠ ਵਾਲੀ ਬਹਿੜਾ ਤੇ ਪਹਿਲਣ ਦਾ ਰਿਕਾਰਡ ਹੈਗਾ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਦਾ।
ਸਾਊ ਸੀਲ ਆ, ਕੋਈ ਇਹ ਨਹੀਂ ਹੈਗਾ,
ਇੱਥੋਂ ਇੱਥੋਂ ਦਿਖਾ ਦੇ ਗਰੀ ਆਰਡਰ, ਕਿਉਂਕਿ ਪਿਛਾਂ ਵਾਲੇ ਬੰਨੇ ਨੇ ਬਣਾਉਣਾ ਆ ਜੇ।
ਸਾਊ ਸੀਲ ਆ, ਠੰਡੀ ਆ, ਜਿਵੇਂ ਮਰਜ਼ੀ ਥੱਲੇ ਬੈਠਾ ਰਵੇ ਬੰਦਾ।
ਤੇ ਮੇਨ ਗੱਲ ਆ ਜਿਹੜੀ ਥਾਣਾ ਯਾਰ, ਥਾਣੇ ਨੂੰ ਮੈਸਾਂ ਨਾਲ ਦਾ ਹੀ ਲੱਗਿਆ ਨਾ।
ਮੈਸਾਂ ਨਾਲ ਦਾ ਥਣ ਵੀਰੇ ਲੈ, ਸਾਊ ਸੀਲ ਬਥੇਰੀ ਆ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ ਵੀਰੇ ਮੁੱਲ ਜੋ ਮਰਜ਼ੀ ਕਰਾ, ਇਸ ਟਾਈਮ ਦੇ ਦਾਂਗੇ ਸੱਠ ਹਜ਼ਾਰ ਰੁਪਏ ਦੀ।
ਅੱਜ ਦਾ ਇਹਦਾ ਰੇਟ ਹੈਗਾ ਸੱਠ ਹਜ਼ਾਰ ਦਾ, ਸੂਪੀ ਜਦੋਂ ਤੋਂ ਹੋਰ ਹੋਊ।
ਹਾਂ ਜੀ, ਹਾਂਜੀ,
ਅੱਜ ਦਾ ਰੇਟ ਬਾਈ ਕਹਿੰਦਾ ਸੱਠ ਹਜ਼ਾਰ ਦਾ, ਜੇ ਕਿਸੇ ਸੱਜਣ ਨੇ ਅੱਜ ਲਿਜਾਣੀ ਆ। ਥਣ ਥੁਣ ਲੱਗਿਆ ਇਹਨੂੰ ਬਿਲਕੁਲ ਟੌਪ ਕੁਆਲਿਟੀ ਦਾ, ਅੱਬਲ ਦਰਜੇ ਦਾ। ਉਰਲੇ ਬੰਨੋਂ ਵਿਖਾ ਦੇ ਗਰੀ, ਅਗਲੇ ਬੰਨੇ ਅਗਲੇ ਬੰਨੇ ਦਿਖਾ ਦੇ ਆਰਡਰ ਨੇੜੇ ਲਾ ਕੇ ਤਸੱਲੀ ਕਰਾ ਦੇ, ਕਿਉਂਕਿ ਕਈ ਵਾਰੀ ਕਿਸੇ ਦੂਰ ਵਾਲੇ ਸੱਜਣ ਨੇ ਜਾਨਵਰ ਆਨਲਾਈਨ ਵੀ ਮੰਗਾਉਣਾ ਹੁੰਦਾ, ਤੇ ਬਾਕੀ ਜਿਹੜੇ ਸੱਜਣ ਨੇ ਨੇੜੇ ਆ ਕੇ ਪਾਸ ਕਰਕੇ ਲਿਜਾਣੀ ਆ, ਉਹ ਬਾਈ ਤੋਂ ਚੇਪਾ ਲਾ ਕੇ ਪਾਸ ਕਰਕੇ ਵੀ ਲੈ ਜਿਓ। ਇਹ ਕਿੰਨੇ ਦੀ ਛੱਡ ਦਾਂਗੇ? ਸੱਠ ਦੀ।
ਇਹ ਸੱਠ ਦੀ ਵੀਰੇ।
ਇਹ ਬਾਈ ਕਹਿੰਦਾ ਦੇ ਦਾਂਗੇ ਸੱਠ ਦੀ। ਤੇ ਹੁਣ ਮਾਰ ਦਿਓ ਤਿੰਨ ਨੰਬਰ ਵਾਲੀ ਝੋਟੀ ਤੇ, ਉਹ ਵੀ ਤੋੜ ਦਿਓ ਜੀ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਹੈਗਾ ਵੀਰੇ ਦੂਜਾ ਸੂਆ, ਇਹ ਦਿਨ ਕੱਢਦੀ ਆ। ਆਪਣਾ ਕਾਰਡ ਆ ਝੋਟੀ ਦਾ, ਜੇ ਅਗਲੇ ਨੇ ਹਾਜ਼ਰ ਹੋਈ ਲੈ ਕੇ ਜਾਣੀ, ਹਾਜ਼ਰ ਹੋਈ ਵੀ ਦੇ ਦਾਂਗੇ।
ਠੀਕ ਹੈ ਜੀ,
ਜੇ ਅਗਲੇ ਨੇ ਅੱਜ ਦੇ ਟਾਈਮ 'ਚ ਲੈ ਜਾਣੀ, ਅੱਜ ਦੇ ਟਾਈਮ 'ਚ ਵੀ ਦੇ ਦਾਂਗੇ।
ਅੱਜ ਵਾਲਾ ਰੇਟ ਵੀ ਦੱਸ ਦਾਂਗੇ ਤੇ ਹਾਜ਼ਰ ਵਾਲਾ ਰੇਟ ਮੌਕੇ ਤੇ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਕੁ ਦਿਨ ਕੱਢ ਦੂ ਬਾਈ?
ਇਹ ਵੀਰੇ ਕੱਢ ਜੂਗੀ ਵੀਹ ਦਿਨ, ਵੀਹ ਪੱਚੀ ਦਿਨ, ਪੱਚੀ ਦਿਨ ਮੰਨ ਕੇ ਚੱਲੋ ਜੀ, ਪੱਚੀ ਦਿਨ ਤਾਂ ਯਾਨੀ ਕੱਢ ਹੀ ਜਾਣੇ ਆ ਜੀ।
ਵੀਹ ਪੱਚੀ ਦਿਨ ਘੱਟੋ ਘੱਟ ਕੱਢ ਦੂ ਹਨਾ। ਇਹ ਝੋਟੀ ਘੱਟੋ ਘੱਟ ਪੱਚੀ ਦਿਨ ਦੇ ਏੜ ਗੇੜ ਕੱਢ ਕੱਢ ਦੂਗੀ। ਕੱਦ ਫੁੱਲ ਵੱਡਾ ਤੇ ਜਾਤ ਕੁਆਲਿਟੀ ਆ ਜਿਹੜੀ, ਨਸਲ ਆ, ਨਸਲ ਝੋਟੀ 'ਚ ਚੰਗੀ ਆ। ਚਵਾਈ ਦੀ ਕਿਵੇਂ ਦੱਸੀ ਬਾਈ?
ਚਵਾਈ ਦੀ ਵੀਰੇ ਇੱਕ ਨੰਬਰ, ਅਗਲਾ ਉਹਦਾ ਖਚਾਈ ਤੋਂ ਪਤਾ ਲੱਗਣਾ, ਸੋਨੇ ਵਰਗੀ ਆ ਥੱਲੇ ਉਹਦਾ।
ਠੀਕ ਹੈ ਗੱਲ,
ਦੁੱਧ ਵੀ ਰਿਕਾਰਡ ਵਧੀਆ ਪਲੂਣ ਦਾ ਦਿੱਤਾ ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ ਪਹਿਲਣ ਦਾ, ਸੂਆ ਦੂਜਾ।
ਹਾਂਜੀ ਹਾਂਜੀ। ਪਰ ਸੂਆ ਐਕਤੀ ਦੂਜਾ ਵਾ,
ਐਤਕੀ ਕਿੰਨਾ ਕੁ ਪਾ ਸਕਦੀ ਆ ਤੇਰੇ ਤਜਰਬੇ ਨਾਲ?
ਐਕਤੀ ਮੇਰੇ ਹਿਸਾਬ ਨਾਲ ਵੀਰੇ ਕੱਢਣਾ ਹੀ ਚਾਹੀਦਾ ਸਤਾਰਾਂ ਦੇ ਹਿਸਾਬ ਨਾਲ ਇਹਨੂੰ, ਸੋਲਾਂ ਸਤਾਰਾਂ ਦੇ ਗੇੜ ਕੱਢਣਾ।
ਸੋਲਾਂ ਸਤਾਰਾਂ ਦੇ ਗੇੜ ਹੈ ਨਾ। ਹਾਂ, ਤਿੰਨ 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 ਕਿਲੋ ਦੁੱਧ ਦੇ ਏੜ ਗੇੜ ਵਧਣਾ ਚਾਹੀਦਾ।
ਹਾਂਜੀ, ਤਿੰਨ ਕਿਲੋ। ਹਾਂਜੀ,
ਤੇ ਬਾਕੀ ਝੋਟੀ ਆ ਗਈ ਫੁੱਲ ਵੱਡੇ ਕੱਦ ਕਾਠ ਚ, ਨਸਲ ਕੁਆਲਿਟੀ ਬਰੀਡ ਚੰਗੀ ਆ ਤੇ ਚਵਾਈ ਦੀ ਬਾਈ ਕਹਿੰਦਾ ਹੈਗੀ ਆ ਓਕੇ ਦੀ ਰਿਪੋਰਟ। ਬਾਕੀ ਜਦੋਂ ਵਪਾਰੀ ਸੱਜਣ ਯਾਰ ਲੈ ਕੇ ਆਉਂਦਾ, ਉਹ ਚੇਪੇ 'ਚ ਵੀ ਪਤਾ ਲੱਗ ਜਾਂਦਾ ਬਾਈ, ਹਨਾ?
ਹਾਂ, ਇਹ ਤਾਂ ਵੀਰੇ ਰਿਕਾਰਡ ਆਪਣੀ ਬੰਦੇ ਖਾਸ ਤੋਂ ਆਈ ਹੋਈ ਆ, ਇਹ ਨਹੀਂ ਹੈਗਾ ਲਾਂਭੇ ਵਾਲਾ ਵਾ, ਖਾਸ ਬੰਦੇ ਤੋਂ ਆਈ ਹੋਈ ਆ, ਘਰੋਂ ਆਈ ਹੋਈ ਆ।
ਠੀਕ ਆ ਗੱਲ। ਭਾਰ ਬੋਝ ਦੀ ਆਪਣੀ ਗਾਰੰਟੀ ਸਾਰੀ
ਫੁੱਲ ਗਾਰੰਟੀ ਆ, ਭਰਦੀ ਫੁੱਲ ਗਾਰੰਟੀ ਆ।
ਆ ਉਹ ਚੀਜ਼ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊ। ਅੱਜ ਦਾ ਇਹਦਾ ਰੇਟ ਕੀ ਰਹੂਗਾ?
ਮੁੱਲ ਜੋ ਮਰਜ਼ੀ ਅੱਜ ਦਾ ਵੀਰੇ ਨੱਬੇ ਹਜ਼ਾਰ ਨੂੰ ਦਵਾਂਗੇ,
ਅੱਜ ਇਹ ਦੇ ਦਾਂਗੇ ਨੱਬੇ ਹਜ਼ਾਰ ਦੀ।
ਜਿੱਦਣ ਤਿਆਰ ਹੋ ਗਈ ਉਦਣ ਦਵਾਂਗੇ ਇੱਕ ਲੱਖ ਪੱਚੀ ਹਜ਼ਾਰ।
ਉਦਣ ਦਾ ਰੇਟ ਬਾਈ ਕਹਿੰਦਾ ਹੁਣੇ ਦੱਸ ਦਿੰਦਾ, ਚੱਲ ਨਿਬੇੜੇ ਦਿੰਦੇ ਆ ਕੰਮ। ਉਦਣ ਦਾ ਹੈਗਾ ਇੱਕ ਲੱਖ ਤੇ ਪੱਚੀ ਹਜ਼ਾਰ ਤੇ ਅੱਜ ਦਾ ਹੈਗਾ ਨੱਬੇ ਹਜ਼ਾਰ। ਉਹ ਸਾਂਭ ਸੂਮ ਬਾਈ ਕਹਿੰਦਾ ਛੱਡ ਦਾਂਗੇ ਜਿਹੜੇ ਸੱਜਣ ਨੇ ਲਿਜਾਣੀ ਆ। ਤੇ ਬਾਕੀ ਜਿਹੜਾ ਸੱਜਣ ਸੂਣ ਵਾਲੀ ਦਾ ਤੁਹਾਨੂੰ ਪਤਾ ਰਿਸਕ ਲੈਂਦਾ, ਉਹਦੇ ਪੈਸੇ ਵੀ ਬਾਈ ਨੇ ਉਹੀ ਦੱਸਤੇ ਫਿਰ।
ਬਸ
ਤੇ ਹੁਣ ਮਾਰਦੇ ਲਾਸਟ ਵਾਲੀ ਝੋਟੀ ਤੇ, ਉਹਦਾ ਸੂਆ ਕਿਹੜਾ ਜੀ?
ਉਹਦਾ ਹੈਗਾ ਪਲੂਣ ਵੀਰੇ, ਪਹਿਲੇ ਸੂਏ ਆ, ਉਹ ਆਪਣੇ ਕੋਲੇ ਅੱਜ ਹੀ ਆਈ ਆ, ਹੁਣੀ ਚੋ ਕੇ ਆਈ ਆ ਝੋਟੀ ਉਹ ਵੀਰੇ।
ਹਾਂ, ਉਹ ਵੀ ਤੋੜ ਦੇ ਖੋਲ ਕੇ। ਠੀਕ ਆ ਗੱਲ,
ਹਾਂ, ਅੱਜ ਲਿਆਂਦੀ, ਅੱਜ ਚੋ ਕੇ ਆਈ ਆ ਆਪਣੇ ਕੋਲੇ।
ਠੀਕ ਆ ਜੀ। ਉਹ ਥੱਲਿਓਂ ਸਾਫ ਆ।
ਉਹ ਸੂਈ ਨੂੰ ਅੱਜ ਤੀਜਾ ਦਿਨ ਹੀ ਆ।
ਬੱਚਾ ਕੀ ਆ ਨਾਲ?
ਬੱਚਾ ਵੀਰੇ ਇਹਦਾ ਕੱਟਾ ਵਾ ਇਹਦੇ ਮਗਰ।
ਆ ਨਾਲ ਇਹਦੇ ਮੇਲ ਕਾਫ ਬੱਚਾ ਵਪਾਰੀ ਘਾਟੇ ਦੇਖਦੇ ਹੁੰਦੇ ਨੇ, ਕਿਉਂਕਿ ਬੱਚੇ ਕਨੀ ਨਜ਼ਰ ਵਪਾਰੀ ਘਾਟੇ ਮਾਰਦੇ ਨੇ।
ਹਾਂ,
ਜਾਨਵਰ ਚੰਗਾ ਮਿਲ ਜੇ। ਸੂਆ ਪਹਿਲਾ, ਸੂਈ ਨੂੰ ਤੀਜਾ ਦਿਨ। ਬੌਲੀ ਕਿੰਨੀ ਕਾ ਬਾਈ?
ਬੌਲੀ ਹੋਊ ਵੀਰੇ ਹੁਣ ਇਹਦੇ ਥੱਲੇ ਅੱਠ ਕਿੱਲੋ ਦੇ ਕਰੀਬ।
ਅੱਠ ਦੇ ਏੜ ਗੇੜ।
ਹਾਂਜੀ,
ਕਿੰਨਾ ਕੁ ਪਾ ਦੂਗੀ?
ਦੁੱਧ ਪਾ ਦੂਗੀ ਵੀਰੇ ਗਿਆਰਾਂ ਬਾਰਾਂ ਕਿੱਲੋ ਪਾ ਦੂਗੀ। ਚੋ ਕੇ ਆਈ ਆ ਝੋਟੀ, ਜਮਾ ਸਾਫ਼ ਕਰਕੇ ਆਈ ਆ ਇਹ ਬਿਲਕੁਲ।
ਬੌਲੇ ਚ ਬਾਈ ਕਹਿੰਦਾ ਹੈਗੀ ਆ ਇਹ ਬਿਲਕੁਲ ਸਾਫ਼, ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ। ਤੇ ਇੱਕ ਗੱਲ ਹੋਰ ਦੱਸ ਦੇਣਾ, ਉਮਰ ਦੀ ਵੀ ਛੋਟੀ ਆ, ਕਿਉਂਕਿ ਸਿੰਗ ਵੀ ਇਹਨੇ ਹਜੇ ਨਾਲ ਨਹੀਂ ਲਾਇਆ।
ਹਾਲੇ ਦੰਦਾਂ 'ਚ ਵੀ ਦੁੱਗੀ ਹੋਈ ਹੋਊ ਮੇਰੇ ਹਿਸਾਬ ਨਾਲ ਵੀਰੇ।
ਆ ਦੋ ਦੰਦ ਦੇ ਏੜ ਗੇੜ ਬਾਈ ਕਹਿੰਦਾ ਹੋਊਗੀ। ਕੁਆਲਿਟੀ ਕਵੂਲਟੀ ਚੰਗੀ ਆ ਝੋਟੀ ਦੀ ਤੇ ਬੋਲੇ ਚੋਂ ਹੈਗੀ ਆ ਬਿਲਕੁਲ ਸਾਫ਼। ਅੱਠ ਕਿਲੋ ਦਾ ਬੋਲਾ ਏੜ ਗੇੜ ਬਾਈ ਕਹਿੰਦਾ ਹੈਗਾ ਇਹਦੇ ਥੱਲੇ। ਇਹਦਾ ਰੇਟ ਕੀ ਆ ਬਾਈ?
ਇਹਦਾ ਮੁੱਲ ਜੋ ਮਰਜ਼ੀ ਕਰਾ ਦੇ ਵੀਰੇ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਦੇ ਦਾਂਗੇ ਪਚੱਤਰ ਹਜ਼ਾਰ ਦੀ। ਜੇ ਕਿਸੇ ਸੱਜਣ ਨੇ ਇਹ ਇੱਕ ਨੰਬਰ ਵਾਲੀ ਤੇ ਉਧਰੋਂ ਇੱਕ ਨੰਬਰ ਵਾਲੀ ਲੈਣੀ ਹੋਈ, ਜੋੜੇ ਚੋਂ ਕਰ ਦਾਂਗੇ।
ਕੋਈ ਨਹੀਂ, ਮਾਣ ਤਾਣ ਕਰ ਦਾਂਗੇ ਵੀਰੇ, ਮਾਣ ਤਾਣ ਕਰ ਦਾਂਗੇ ਜੋੜੇ 'ਚ।
ਅੱਜ ਜੋੜੇ ਚੋਂ ਬਾਈ ਕਹਿੰਦਾ ਕਰ ਦਾਂਗੇ। ਐਡਰੈਸ ਦੱਸ ਦਿਓ ਬਾਈ ਆਪਣਾ ਉਰੇ।
ਐਡਰੈਸ ਹੈਗਾ ਆਪਣਾ ਵੀਰੇ ਰਾਏਕੋਟ ਪਿੰਡ, ਤੇ ਆਪਣਾ ਹੈਗਾ ਐਡਰੈਸ ਮਹੱਲਾ ਕੱਚਾ ਕਿੱਲਾ, ਸ਼ਹੀਦਗੜ੍ਹ ਗੁਰਦੁਆਰੇ ਕੋਲੇ, ਸੁੱਖੀ ਦਾ ਤਵੇਲਾ ਆਪਣਾ।
ਹਾਂਜੀ, ਠੀਕ ਹੈ ਜੀ। ਆ ਨੰਬਰ ਬੋਲ ਦਿਓ ਆਪਣਾ ਬਾਈ।
ਹਾਂਜੀ, ਨੰਬਰ ਯਾਰ ਮੈਨੂੰ ਚੇਤੇ ਨਹੀਂ ਆ, ਪਾ ਦੀ ਤੂੰ, ਪਾ ਦੀ
ਨੰਬਰ ਬਾਈ ਕਹਿੰਦਾ ਚੇਤੇ ਨਹੀਂ, ਤੇ ਨੰਬਰ ਆਪਾਂ ਕੋਈ ਗੱਲ ਨਹੀਂ ਯਾਰ ਬਾਈ ਤੋਂ ਬਾਅਦ ਚ ਪੁੱਛ ਕੇ ਸਕਰੀਨ ਤੇ ਚਲਾ ਦਾਂਗੇ। ਨੰਬਰ ਬਾਈ ਹੋਰਾਂ ਦਾ ਮੈਂ ਵੀਡੀਓ 'ਚ ਹੀ ਲਾ ਦੂੰਗਾ। ਬਾਕੀ ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਨੰਬਰ ਆ ਗਿਆ।
ਧੰਨਵਾਦ ਜੀ।